ਆਉਂਦੇ ਹੋ, ਐਮਐਲਏ ਕਿਉਂ ਨਹੀਂ ਨਜ਼ਰ ਆਉਂਦੇ ਜੀ?
ਦੇਖੋ, ਹਰ ਕਿਸੇ ਦੇ ਆਪਣੇ ਰੁਝੇਵੇਂ ਹੋਣਗੇ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ, ਮੈਨੂੰ ਤੇ ਆਪਣਾ ਪਤਾ ਜੀ ਕਿ ਮੈਂ
ਲੇਕਿਨ ਐਮਐਲਏ ਵੀ ਨਹੀਂ ਨਜ਼ਰ ਨਹੀਂ ਨਾ ਆ ਰਹੇ ਜੀ ਕੋਈ ਵੀ, ਕਿਉਂਕਿ ਜੋ ਜੋ ਹਾਲਾਤ ਨੇ, ਡੰਪ ਦੇ ਹਾਲਾਤ ਬੜੇ ਮਾੜੇ ਨੇ, ਇੱਥੇ ਦੇ ਹਾਲਾਤ ਬੜੇ ਮਾੜੇ।
ਦੇਖੋ, ਹਰ ਕਿਸੇ ਨੇ ਆਪਣੇ ਬਾਰੇ ਆਪ ਸੋਚਣਾ, ਮੈਂ ਕਿਸੇ ਨੂੰ ਬਾਰੇ ਕੁਝ ਕਹਿ ਨਹੀਂ ਸਕਦਾ। ਮੈਨੂੰ ਤੇ ਇੰਨਾ ਪਤਾ ਕਿ ਤੁਸੀਂ ਮੈਨੂੰ ਮੇਰਾ ਸਵਾਲ ਕਰ ਲਓ, ਮੈਂ ਉਹਦਾ ਜਵਾਬ ਦੇ ਸਕਦਾ ਜੀ।
OBC ਸਾਰੇ ਕਹਿ ਰਹੇ ਜੀ ਕਿ ਚਿਹਰਾ ਕੁਛ ਨਾ ਕੁਛ ਅਲੱਗ ਹੋਣਾ ਚਾਹੀਦਾ।
ਦੇਖੋ, ਇਹ ਚੀਜ਼ਾਂ ਦਾ ਅਜੇ ਕੋਈ ਗੱਲ ਨਹੀਂ ਕਰਨ ਦਾ ਮਤਲਬ ਬਣਦਾ। ਇਹ ਚੀਜ਼ਾਂ ਆਪਾਂ ਬਾਅਦ ਚ ਕਰਾਂਗੇ ਡਿਸਾਈਡ। ਇਹ ਪਹਿਲੀ ਗੱਲ ਤੇ ਇਹ ਵੀ ਲੋਕ ਸੇਵਾ ਕਰੋ, ਜਿਹੜਾ ਬੰਦਾ ਸੇਵਾ ਕਰਦਾ ਆ ਆਪੇ ਸਾਰਾ ਕੁਝ ਹੁੰਦਾ ਹੈ। ਬਟ ਇਹ ਚੀਜ਼ਾਂ ਕੋਈ ਮੇਰੇ ਕੋਈ ਪ੍ਰੋਟੋਕਾਲ ਨਹੀਂ ਹੁੰਦਾ। ਇਹ ਚੀਜ਼ਾਂ OBC ਚਿਹਰੇ ਵਾਸਤੇ ਰਾਹੁਲ ਗਾਂਧੀ ਜੀ ਪਾਰਲੀਮੈਂਟ 'ਚ ਬੋਲਦੇ ਨੇ, ਰਾਹੁਲ ਗਾਂਧੀ ਜੀ ਹਰ ਜਗ੍ਹਾ ਤੇ ਗੱਲ ਕਰਦੇ ਨੇ, ਉਹ ਇੱਕ ਵੱਖਰੀ ਚੀਜ਼ ਹੈ। ਪਰ ਸਾਡਾ ਕੰਮ ਹੈ ਇਸ ਵੇਲੇ ਇਸ ਜਿਹੜੀ ਸੇਵਾ ਵਾਸਤੇ ਆਏ, ਅਸੀਂ ਉਹਦੇ ਤੇ ਚਰਚਾ ਕਰਦੇ ਹਾਂ ਔਰ ਇਹ ਚੀਜ਼ਾਂ ਬਾਅਦ ਦੀਆਂ ਗੱਲਾਂ ਨੇ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਅੱਠਵੀਂ ਵਾਰ ਫਿਰ ਧਮਕੀ ਮਿਲ ਗਈ, ਤੁਸੀਂ ਲੈਟਰ ਵੀ ਲਿਖੀ ਆ, ਕੀ ਕਹਿਣਾ ਚਾਹੋਗੇ?
ਬਿਲਕੁਲ, ਹੁਣ ਅਸੀਂ ਉੱਥੇ ਹੀ ਜਾ ਰਹੇ, ਮੈਂ ਸੱਚਰ ਸਾਹਿਬ ਆਏ ਨੇ, ਅਸੀਂ ਦਰਬਾਰ ਸਾਹਿਬ ਵੀ ਜਾ ਰਹੇ, ਸਾਨੂੰ ਪਤਾ ਲੱਗਾ, ਅਸੀਂ ਫਿਰ ਚੱਲੇ ਉੱਥੇ। ਔਰ ਬੜੀ ਦੁੱਖ ਦੀ ਗੱਲ ਹੈ, ਵੇਖੋ, ਇਹ ਇੰਨੀ ਵੱਡੀ ਇਤਿਹਾਸਕ ਜਗ੍ਹਾ ਹੋਵੇ, ਮਨੁੱਖਤਾ ਦੇ ਲਾਗੇ ਹਰ ਚੀਜ਼ ਦੇ ਪਰਮਾਤਮਾ ਦਾ ਘਰ ਹੋਵੇ ਤੇ ਉੱਥੇ ਇਹ ਹਾਲਾਤ ਹੋਣ ਕਿ ਇੱਕ ਅੱਤਵਾਦੀ ਉੱਠ ਕੇ ਰੋਜ਼ ਧਮਕੀਆਂ ਦੇਵੇ, ਬੜੀ ਮਾੜੀ ਗੱਲ ਹੈ। ਮੈਂ ਇਹੋ ਹੀ ਕਹਿਣਾ ਚਾਹੁੰਦਾ, ਸਰਕਾਰ ਕੇਂਦਰ ਨਾਲ ਤੇ ਸਟੇਟ ਗਵਰਨਮੈਂਟ ਦੋਵੇਂ ਮਿਲ ਕੇ ਕਰਨ, ਕਿਉਂਕਿ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਜਿਹਦੇ ਤੇ, ਕਿਉਂਕਿ ਬਹੁਤ ਵੱਡਾ ਇਨਫਰਾਸਟ੍ਰਕਚਰ ਜਿਹੜਾ ਸਟੇਟ ਕੋਲ ਹੈ ਨਹੀਂਗਾ, ਜਿਹੜਾ ਇਹ ਬਾਰ-ਬਾਰ ਉੱਥੋਂ ਲੈਂਦੇ, ਕਿਉਂਕਿ ਹੁਣ ਜਿੰਨਾ ਸਾਈਬਰ ਜਿਹੜਾ ਰਿਸਰਚ ਹੋ ਰਹੀ ਹੈ ਉਹ ਕੇਂਦਰ ਦੀ ਮਦਦ ਨਾਲ ਹੋ ਰਹੀ ਹੈ। ਜੇ ਕੋਈ ਐਂਟੀ ਬੰਬ ਸਕੁਐਡ ਲੈਣਾ ਪੈ ਰਿਹਾ, ਉਹ ਆਪਾਂ BSF ਤੋਂ ਲੈ ਰਹੇ, ਆਰਮੀ ਤੋਂ ਲੈ ਰਹੇ ਹਾਂ। ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰੋ ਔਰ ਇਹਦੇ ਵੱਲ ਤਵੱਜੋ ਦਿਓ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਇੱਥੇ ਆਉਣਾ ਚਾਹੀਦਾ। ਕੱਲ ਬਾਜਵਾ ਸਾਹਿਬ ਵੀ ਕਹਿ ਕੇ ਗਏ ਵੀ ਆਲ ਪਾਰਟੀ ਮੀਟਿੰਗ ਇੱਥੇ ਰੱਖੋ ਅੰਮ੍ਰਿਤਸਰ 'ਚ ਤੇ ਲੋਕਾਂ ਨੂੰ ਦੱਸੋ ਵੀ ਕੀ ਮੁਸ਼ਕਿਲ।
ਸਾਈਬਰ ਸੈੱਲ ਜਿਹੜਾ ਇੰਨਾ ਕਮਜ਼ੋਰ ਦੱਸਿਆ ਜਾ ਰਿਹਾ ਸਰ, ਲੱਗਦਾ ਨਹੀਂ ਕਿ ਸਰਕਾਰ ਦਾ ਇੱਕ ਫੇਲੀਅਰ ਦਿਖ ਰਿਹਾ ਜੀ?
ਸਰਕਾਰ ਦੇਖੋ, ਪਹਿਲੀ ਗੱਲ ਤੇ ਅਸੀਂ ਸਰਕਾਰ ਦਾ ਚੱਲ ਰਿਹਾ ਸੀ ਵਿਧਾਨ ਸਭਾ ਦਾ ਸੈਸ਼ਨ, ਉਹ ਚਾਹੁੰਦੇ ਨਹੀਂ ਗੱਲ ਲੋਕਾਂ ਨੂੰ ਪਤਾ ਲੱਗੇ, ਉਦੋਂ ਤੱਕ ਤੇ ਉਹਨਾਂ ਦਬਾ ਕੇ ਰੱਖੀ। ਉਹ ਤਾਂ ਗੱਲ ਉਦੋਂ ਨਿਕਲੀ ਜਦੋਂ ਧਾਮੀ ਸਾਹਿਬ ਪ੍ਰਧਾਨ ਜੀ ਨੇ ਗੱਲ ਪ੍ਰੈਸ 'ਚ ਲੈ ਕੇ ਆਂਦੀ ਹੈ। ਉਹਨਾਂ ਨੂੰ ਕੱਲ ਪੁੱਛਿਆ, ਮੈਂ ਕਿਹਾ ਤੁਸੀਂ ਕਿਉਂ ਆਂਦੇ? ਅਸੀਂ ਸੋਚਿਆ ਵੀ ਚਲੋ ਕੁਝ ਵੀ ਨਾ ਰੌਲਾ ਪਵੇ, ਨਾ ਦਹਿਸ਼ਤ ਪਵੇ, ਵੀ ਇਹ ਸ਼ਾਇਦ ਚੁੱਪ ਚਪੀਤੀ ਗੱਲ ਹੱਲ ਹੋ ਜੇ। ਪਰ ਜਦੋਂ ਆਂਦੇ ਨਹੀਂ, ਸਾਨੂੰ ਬਾਰ-ਬਾਰ ਆ ਰਹੀ, ਫਿਰ ਅਸੀਂ ਜਦੋਂ ਦੱਸਿਆ ਤੇ ਈਵਨ ਕਿ ਚਲੋ ਸਾਡੇ ਨਾਂ ਦੀ ਵੀ ਅਸੀਂ ਵੀ ਗਿਲਾ ਕੀਤਾ ਵੀ ਸਾਨੂੰ ਕਮਿਸ਼ਨਰ ਨਾਲ ਪੁਲਿਸ ਨੂੰ ਵੀ ਤੈਨੂੰ ਪਤਾ ਲੱਗਾ ਤੂੰ ਸਾਨੂੰ ਵੀ ਦੱਸ ਦੇ, ਕਿਉਂਕਿ ਜਿੱਦਣ ਧਾਮੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਉਸ ਤੋਂ ਇੱਕ ਦਿਨ ਪਹਿਲਾਂ ਸੈਸ਼ਨ ਖਤਮ ਹੋਇਆ ਸੀ, ਉਸ ਤੋਂ 2 ਦਿਨ ਪਹਿਲਾਂ ਦੀਆਂ ਧਮਕੀਆਂ ਆ ਰਹੀਆਂ। ਤੇ ਬਜਟ ਸੈਸ਼ਨ ਕਿਹਦੇ ਤੇ ਸੀ? ਬੇਅਦਬੀਆਂ ਤੇ। ਤੇ ਇਹ ਤੋਂ ਵੱਡੀ ਬੇਅਦਬੀ ਕੀ ਹੈ ਜੀ, ਜੇ ਹਰਿਮੰਦਰ ਸਾਹਿਬ ਨੂੰ ਕੋਈ ਟਾਰਗੇਟ ਕਰ ਰਹੇ ਆ? ਮੁੱਖ ਮੰਤਰੀ ਸਾਹਿਬ ਨੇ ਇੰਨੀ ਪਤਾ ਹੋਣ ਦੇ ਬਾਵਜੂਦ ਚਰਚਾ ਨਹੀਂ ਕੀਤੀ।
ਆਲ ਪਾਰਟੀ ਮੀਟਿੰਗ ਤੁਸੀਂ ਕਹਿ ਰਹੇ ਹੋ ਸੱਦਣ ਜਾ ਰਹੇ ਨੇ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਉਹ ਕਹਿ ਰਹੀ ਹੈ ਇੰਡੀਆ ਗਠਬੰਧਨ ਦਾ ਆਪਾਂ ਹਿੱਸਾ ਨਹੀਂ ਹੈਗੇ।
ਮੇਰੇ ਵੀਰ, ਉਹ ਸਾਰਿਆਂ ਦਾ ਹਿੱਸਾ ਹੈ ਹਰਿਮੰਦਰ ਸਾਹਿਬ। ਉਹ ਨਾ ਇੰਡੀਆ ਗਠਬੰਧਨ ਦਾ, ਨਾ ਆਮ ਆਦਮੀ ਪਾਰਟੀ ਦਾ, ਨਾ ਕਾਂਗਰਸ ਦਾ, ਨਾ ਅਕਾਲੀਆਂ ਦਾ, ਉਹ ਸਾਰੀ ਮਨੁੱਖਤਾ ਦਾ ਹੈ। ਉਹਦੇ ਛਤਰ ਛਾਇਆ ਹੇਠ ਸਾਰਿਆਂ ਨੇ ਇਕੱਠੇ ਹੋਣਾ।
ਇਹ 'ਚ ਕੋਈ ਉਹਦੇ ਨਾਲ ਕੋਈ ਇਹਦਾ ਵਾਸਤਾ ਨਹੀਂ ਹੈਗਾ। ਉਹ 'ਚ ਅਕਾਲੀ ਵੀ ਆਉਣ, ਉਹ 'ਚ ਬੀਜੇਪੀ ਵੀ ਆਵੇ, ਉਹ 'ਚ ਅਸੀਂ ਵੀ ਆਈਏ, ਬੀਐਸਪੀ ਵੀ ਆਵੇ, ਕਾਮਰੇਡ ਵੀ ਆਉਣ, ਕਾਂਗਰਸ ਵੀ ਆਵੇ, ਉਹ ਸਾਰਿਆਂ ਨੂੰ ਇਕੱਠੇ ਸੱਦਣ ਨਾ।
ਪਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਹੱਲੇ ਤੱਕ ਇਸ ਤਰ੍ਹਾਂ ਦਾ ਕੋਈ ਬਿਆਨ ਆਇਆ ਨਹੀਂ ਜੀ।
ਇਹ ਹੁਣ ਉਹਨਾਂ ਦੀ ਮਰਜ਼ੀ ਹੈ ਜੀ, ਜਿਹੜੇ ਬੰਦੇ ਜਿੰਨੀ ਕੁ ਸੋਚ ਰੱਖਣੀ ਉਹਦੇ ਹਿਸਾਬ ਨਾਲ ਕੰਮ ਕਰਨਾ ਜੀ।
ਜਿਹੜਾ ਬੰਦਾ ਅਰੈਸਟ ਕੀਤਾ ਗਿਆ, ਉਹ ਇੱਕ ਹਿੰਦੂ ਪਰਿਵਾਰ ਤੋਂ ਆ। ਜੇਕਰ ਇਹੀ ਸਿੱਖ ਪਰਿਵਾਰ ਤੋਂ ਹੁੰਦਾ ਤਾਂ ਕੀ ਲੱਗਦਾ ਰੰਗਤ ਕੁਝ ਹੋਰ ਨਜ਼ਰ ਨਹੀਂ ਸੀ ਆਣੀ?
ਮੇਰਾ ਖਿਆਲ ਇਹ ਸਵਾਲ ਕਰਨਾ ਨਹੀਂ ਚਾਹੀਦਾ ਆਪਾਂ ਨੂੰ। ਅੱਤਵਾਦੀਆਂ ਦੇ ਸਵਾਲ ਨਹੀਂ ਕਰਨਾ, ਅੱਤਵਾਦੀ ਕਿਸੇ ਜਾਤ ਧਰਮ ਦੇ ਨਹੀਂ ਹੁੰਦੇ।